ਕਿਸੇ ਚੀਜ਼ ਦੀ ਕੋਈ ਖਾਣ ਪੀਣ ਦੀ, ਜਿਵੇਂ ਅੱਜ ਮੱਛਰਦਾਨੀਆਂ ਮੰਗੀਆਂ ਆ ਗਈਆਂ, ਤਰਪਾਲਾਂ ਮੰਗੀਆਂ ਪਹੁੰਚ ਗਈਆਂ, ਫੋਗਿੰਗ ਮੰਗੀ ਆ ਗਈ, ਲਾਈਟਾਂ ਦੀ ਡਿਮਾਂਡ ਆ, ਉਹ ਪੀ ਐਸ ਪੀ ਸੀ ਨੂੰ ਕਹਿ ਦਿੱਤਾ ਕਿ ਲਾਈਟ ਉਹ ਤੁਹਾਡੀ ਆ ਜਾਊਗੀ।
ਹਾਂਜੀ ਹਾਂ। ਹਾਂਜੀ, ਉਹ ਲਾਈਟ ਜ਼ਿਆਦਾ ਲਾਈਟ ਦੀ ਪ੍ਰੋਬਲਮ ਜ਼ਿਆਦਾ ਸੀ, ਚਲੋ ਆਪਾਂ ਕੀਤੀ ਹੈ।
ਜੋ ਵੀ ਹੈਗਾ ਨਾਲ ਦੀ ਨਾਲ ਤੁਸੀਂ ਫੋਨ ਕਰੋ। ਡਾਕਟਰਾਂ ਦੀਆਂ ਟੀਮਾਂ ਇੱਥੇ ਪੂਰੀਆਂ, ਡੰਗਰ ਬਿਮਾਰ ਹੋਣ ਉਹ ਡਾਕਟਰ ਟੀਮ ਪੂਰੀ ਹੈ, ਪਸ਼ੂ ਪਾਲਣ ਵਿਭਾਗ ਦੇ ਟੀਮ ਬੈਠੀ ਹੈ।
ਹਾਂਜੀ ਡਾਕਟਰ, ਹਾਂਜੀ, ਉਹ ਚੌਵੀ ਘੰਟੇ ਇੱਥੇ। ਹਾਂਜੀ ਹਾਂਜੀ,
ਤੁਸੀਂ ਕਿਸੇ ਚੀਜ਼ ਦੀ ਵੀ ਲੋੜ ਆ ਜ਼ਰੂਰ ਦੱਸੋ।
ਠੀਕ ਹੈ।
ਤੁਹਾਡਾ ਧੰਨਵਾਦ ਕਰਨਾ ਹੈ, ਸਾਡੀ ਜਿੰਨੀ ਸਪੋਰਟ ਕਰਨਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਸਾਡੀ ਬਾਂਹ ਫੜਨਾ, ਸਾਡੀ ਆ ਧੀ ਰਾਤ ਦਿਨ ਸਾਡੇ ਕੋਲ ਹੈ, ਤੁਸੀਂ ਸਾਡੇ ਕੋਲ ਆ।
ਇੱਕ ਮਿੰਟ ਮਿਲਾ ਕੇ ਹੈ ਉਹਦੇ ਤੇ ਹੀ ਆਇਆ, ਉਹਦੇ ਤੇ ਹੀ ਚਲਾ ਗਿਆ। ਇੱਕ ਮਿੰਟ।
ਅੰਕਲ ਤੁਸੀਂ ਸਾਨੂੰ ਸੇਵਾਦਾਰ ਬਣਾਇਆ।
ਤੇ ਅੰਦਰ ਦੋ ਚਾਰ ਲੋਕ ਹੀ ਨੇ।
ਅੱਛਾ, ਘਰਾਂ ਚੋਂ ਆ ਗਏ ਸਾਰੇ ਬਾਹਰ ਨਾ, ਸਾਰਿਆਂ ਦਾ ਹੌਸਲਾ ਬਣਾ ਕੇ ਰੱਖਣਾ। ਪਰ ਇੱਕ ਬੇਨਤੀ, ਜਿਹੜੇ ਵਿੱਚ ਕੋਈ ਰਹਿ ਗਏ ਪਹਿਲਾਂ ਉਹਨਾਂ ਨੂੰ ਵੀ ਆਪਾਂ ਕਹੀਏ ਬਾਹਰ ਆ ਜਾਈਏ।
ਨਹੀਂ ਜੀ, ਉਹ ਹਾਂ, ਨਹੀਂ ਸਰ, ਲਗਭਗ ਆ ਹੀ ਗਏ ਇੱਕ ਦੋ।
ਜਿਹੜੇ ਵੈਸੇ ਦੋ ਤਿੰਨ ਦਿਨ ਦੀ ਗੱਲ ਹੈ, ਪਾਣੀ ਘੱਟ ਜਾਣਾ, ਪਰ ਦੋ ਤਿੰਨ ਦਿਨ ਉਹਨਾਂ ਨੂੰ ਬੇਨਤੀ ਲਾਓ ਸਰਪੰਚ ਸਾਹਿਬ ਬਾਹਰ ਆਉਣ।
ਹਾਂਜੀ, ਠੀਕ ਹੈ, ਠੀਕ।
ਹੋਰ ਕੋਈ ਕਿਸੇ ਚੀਜ਼ ਦੀ ਲੋੜ ਹੋਵੇ ਅਸੀਂ ਨਾਲ।
ਤੇ ਇੱਕ ਸਰ ਹੋਰ, ਜਦੋਂ ਹੁਣ ਤਾਂ ਫਸਲ ਲਗਭਗ ਖਤਮ ਹੋ ਗਈ ਹੈ, ਹੁਣ ਇਸ ਤੋਂ ਬਾਅਦ ਸਬਜ਼ੀਆਂ ਬੀਜਣੀਆਂ ਵਾ, ਸਾਨੂੰ ਡੀ ਏ ਪੀ ਔਰ ਖਾਦਾਂ ਦੀ ਕਮੀ ਨਾ ਹੋਵੇ।
ਉਹ ਨਹੀਂ ਆਊਗੀ,
ਠੀਕ, ਹਾਂਜੀ,
ਨਹੀਂ ਨਹੀਂ, ਉਹ ਨਹੀਂ, ਉਹ ਚਿੰਤਾ ਹੀ ਨਾ ਕਰੋ।
ਖਾਦਾਂ ਦੀ ਕੋਈ ਕਮੀ ਨਹੀਂ ਆਊਗੀ।
ਠੀਕ ਹੈ।
ਅਸੀਂ ਢਾਈ ਸੌ ਘਰਾਂ ਨੂੰ, ਕਿਉਂਕਿ ਟੋਟਲ ਅੱਠ ਸੌ ਘਰ ਸੀਗੇ, ਢਾਈ ਸੌ ਘਰਾਂ ਨੂੰ ਅੰਦਰੋਂ ਬਾਹਰ ਕੱਢਣ ਲਈ ਕਾਮਯਾਬ ਹੋ ਗਏ ਆ ਉਹਨਾਂ ਨੂੰ, ਕਿਉਂਕਿ ਘਰਾਂ ਦਾ ਮੋਹ ਪਿਆਰ ਹੁੰਦਾ, ਨਹੀਂ ਘਰ ਛੱਡ ਰਹੇ ਸੀ ਲੋਕ, ਕਿਉਂਕਿ ਉਹਨਾਂ ਨੂੰ ਉੱਥੇ ਅਸੀਂ ਹਰ ਰੋਜ਼ ਰਾਸ਼ਨ ਪਹੁੰਚਾ ਰਹੇ ਸੀ, ਡੰਗਰਾਂ ਦਾ ਚਾਰਾ ਪਹੁੰਚਾ ਰਹੇ ਹਾਂ। ਸੋ ਪੰਦਰਾਂ ਕਿਸ਼ਤੀਆਂ ਲੱਗੀਆਂ ਹੋਈਆਂ, ਨਾਲ ਦੀ ਨਾਲ ਰਾਸ਼ਨ ਪਹੁੰਚਾ ਰਹੀਆਂ, ਚਾਰਾ ਪਹੁੰਚਾ ਰਹੀਆਂ, ਅਤੇ ਨਾਲ ਦੀ ਨਾਲ ਜਿਹੜੇ ਪਰਿਵਾਰ ਸਾਡੀ ਬੇਨਤੀ ਕਬੂਲ ਕਰ ਰਹੇ ਆ ਉਹਨਾਂ ਨੂੰ ਅਸੀਂ ਬਾਹਰ ਕੱਢਣ 'ਚ ਕਾਮਯਾਬ ਹੋ ਰਹੇ ਹਾਂ। ਸਾਰੀ ਜਾਨ ਅਤੇ ਮਾਲ ਦੋਨਾਂ ਦੀ ਰੱਖਿਆ ਕੀਤੀ ਹੈ। ਡਾਕਟਰਾਂ ਦੀ ਟੀਮ ਸਾਹਿਬਾਨਾਂ ਨਾਲ ਲੱਗ ਕੇ ਲੋਕਾਂ ਦਾ ਇਲਾਜ ਕਰਾਇਆ, ਇੱਥੋਂ ਤੱਕ ਕਿ ਡੰਗਰਾਂ ਦੀ ਡਾਕਟਰ ਦੀ ਟੀਮ ਬੈਠੀ ਹੈ। ਦੋ ਲੱਖ ਤੀਹ ਹਜ਼ਾਰ ਕਿਊਸਕ ਮੀਟਰ ਪਾਣੀ ਹੋ ਗਿਆ ਸੀ, ਅੱਜ ਜਿਹੜਾ ਛੱਬੀ ਹਜ਼ਾਰ ਕਿਊਸਕ ਮੀਟਰ ਪਾਣੀ ਘਟਿਆ। ਸੋ ਜੇ ਇਸ ਤਰ੍ਹਾਂ ਘਟਦਾ ਰਿਹਾ ਤੇ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ, ਜਲਦੀ ਪਾਣੀ ਥੱਲੇ ਆ ਜਾਊਗਾ। ਸੋ ਮੈਂ ਇਹੀ ਬੇਨਤੀ ਕਰਦਾ ਤੁਹਾਡੇ ਨੂੰ ਤੁਹਾਨੂੰ ਫਿਰ ਕਿ ਸਰਕਾਰ ਪ੍ਰਸ਼ਾਸਨ ਤੁਹਾਡੀ ਸੇਵਾ 'ਚ ਜਿਸ ਤਰ੍ਹਾਂ ਦਾ ਸੋਲਾਂ ਸਤਾਰਾਂ ਦਿਨ ਤੋਂ ਲੱਗਾ ਹੋਇਆ, ਇਸ ਤਰ੍ਹਾਂ ਹੀ ਅਸੀਂ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰਦੇ ਰਹਾਂਗੇ।